ਸ਼ਹੀਦ ਕਿਸਾਨ ਸੁਭਕਰਨ ਮਾਮਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਸ਼ਹੀਦ ਕਿਸਾਨ ਸੁਭਕਰਨ ਦੀ ਜਿਹੜੀ ਮੌਤ ਆ, ਉਹ ਖਨੌਰੀ ਬਾਰਡਰ ਦੇ ਉੱਤੇ ਹੁੰਦੀ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ 21 ਫਰਵਰੀ ਦੇ ਦਿਨ ਜਿਹੜਾ ਹੈਗਾ ਉਹ ਐਲਾਨ ਕੀਤਾ ਜਾਂਦਾ ਹੈ ਕਿ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਵਧਣਗੇ। ਉਸੇ ਦੌਰਾਨ ਹੀ ਜਿਹੜੇ ਸਾਰੇ ਕਿਸਾਨ ਨੇ ਉਹ ਦਿੱਲੀ ਵੱਲ ਵਧਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਫਿਰ ਬਹੁਤ ਸਾਰੇ ਕਿਸਾਨ ਜ਼ਖਮੀ ਵੀ ਹੁੰਦੇ ਨੇ ਤੇ ਉਸੇ ਦੌਰਾਨ ਜਿਹੜਾ ਕਿਸਾਨ ਸੁਭਕਰਨ ਸਿੰਘ ਸੀ, ਉਸ ਦੇ ਸਿਰ ਦੇ ਵਿੱਚ ਗੋਲੀ ਲੱਗਦੀ ਹੈ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਸੀ, ਉਹ ਕਈ ਦਿਨਾਂ ਤੱਕ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਰੱਖੀ ਜਾਂਦੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਅਤੇ ਪਰਿਵਾਰ ਦੀ ਮੰਗ ਸੀ ਕਿ FIR ਜਿਹੜੀ ਹੈਗੀ ਆ ਦੋਸ਼ੀਆਂ ਦੇ ਉੱਤੇ ਦਰਜ ਕੀਤੀ ਜਾਵੇ। ਤਾਂ ਮੌਕੇ ਦੇ ਉੱਤੇ ਤਾਂ FIR ਜਿਹੜੀ ਹੈਗੀ ਆ ਉਹ ਦਰਜ ਨਹੀਂ ਕੀਤੀ ਜਾਂਦੀ, ਤਾਂ ਬਾਅਦ ਦੇ ਵਿੱਚੋਂ ਪਰਿਵਾਰ ਦੀ ਅਤੇ ਕਿਸਾਨ ਜਥੇਬੰਦੀਆਂ ਦੀ ਸਹਿਮਤੀ ਬਣਦੀ ਹੈ, ਤਾਂ 28 ਤਰੀਕ ਦੀ ਜਿਹੜੀ ਦੇਰ ਰਾਤ ਤੱਕ ਜਿਹੜੀ FIR ਵੀ ਦਰਜ ਕਰ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਿਸਾਨ ਸੁਭਕਰਨ ਦਾ ਜਿਹੜਾ ਪੋਸਟਮਾਰਟਮ ਹੁੰਦਾ ਹੈ ਤੇ ਉਸ ਤੋਂ ਬਾਅਦ 29 ਫਰਵਰੀ ਨੂੰ ਜਿਹੜਾ ਹੈਗਾ ਉਹਨਾਂ ਦੇ ਜੱਦੀ ਪਿੰਡ ਬੱਲੋ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਂਦਾ। 3 ਤਰੀਕ ਨੂੰ ਉਹਨਾਂ ਦੀ ਅੰਤਮ ਅਰਦਾਸ ਹੁੰਦੀ ਹੈ। ਤਾਂ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ ਜਿਹੜੀ ਹੈਗੀ ਆ ਸੁਣਵਾਈ ਹੋਈ ਆ, ਤਾਂ ਸੁਣਵਾਈ ਦੇ ਦੌਰਾਨ ਜਿਹੜੀ ਹੈਗੀ ਆ ਹਰਿਆਣਾ ਸਰਕਾਰ ਨੇ ਆਪਣਾ ਪੱਖ ਰੱਖਿਆ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਮੌਤ ਹੈ ਉਹ ਜੀਂਦ ਜਿਹੜਾ ਹੈਗਾ ਥਾਣਾ ਪੈਂਦਾ ਉਸ ਦੇ ਖੇਤਰ ਦੇ ਵਿੱਚ ਹੋਈ ਆ। ਪਰ ਇੱਧਰ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਜਿਹੜੀ ਸੁਭਕਰਨ ਦੀ ਮੌਤ ਹੈਗੀ ਆ ਉਹ ਪੰਜਾਬ ਵਾਲੇ ਪਾਸੇ ਹੋਈ ਆ, ਕਿਉਂਕਿ ਤੁਹਾਨੂੰ ਦੱਸ ਦਈਏ ਕਿ FIR ਜਿਹੜੀ ਕਿ ਦਰਜ ਕੀਤੀ ਗਈ ਆ 302 ਅਤੇ 114 ਦੀਆਂ ਧਾਰਾਵਾਂ ਦੇ ਤਹਿਤ ਕੀਤੀ ਗਈ ਹੈ। ਜ਼ੀਰੋ FIR ਦਰਜ ਕੀਤੀ ਗਈ ਹੈ, ਯਾਨੀ ਕਿ ਕਿਸੇ ਦਾ ਵੀ ਨਾਮ ਜਿਹੜਾ ਹੈਗਾ ਸਿੱਧੇ ਤੌਰ ਤੇ FIR ਦੇ ਵਿੱਚ ਨਹੀਂ ਦਰਜ ਕੀਤਾ ਗਿਆ। ਤਾਂ ਹੁਣ ਹਰਿਆਣਾ ਸਰਕਾਰ ਨੇ ਆਪਣਾ ਪੱਖ ਰੱਖਿਆ, ਨਾਲ ਉਹਨਾਂ ਨੇ ਇਹ ਵੀ ਕਿਹਾ ਏ ਕਿ ਜਿਹੜੀ ਹਾਲੇ ਤੱਕ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈਗੀ ਆ ਉਹ ਸਾਡੇ ਕੋਲ ਨਹੀਂ ਆਈ। ਹਾਲਾਂਕਿ ਜ਼ੀਰੋ FIR ਜਿਹੜੀ ਹੈਗੀ ਆ ਅੱਗੇ ਜਾਂਚ ਦੇ ਲਈ ਜਾਂ ਜਿਹੜੀ ਵੀ ਇਨਵੈਸਟੀਗੇਸ਼ਨ ਹੋਣੀ ਆ ਉਹ ਹਰਿਆਣਾ ਸਰਕਾਰ ਨੂੰ ਭੇਜ ਦਿੱਤੀ ਗਈ ਆ। ਤਾਂ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਦੇ ਉੱਤੇ ਆਪਣਾ ਪੱਖ ਰੱਖਦਿਆਂ ਕਿਹਾ ਕਿ ਇਸ ਪੂਰੀ ਘਟਨਾ ਦੀ ਜਿਹੜੀ ਹੈਗੀ ਆ ਤਿੰਨ ਮੈਂਬਰੀ ਜਿਹੜੀ ਹੈਗੀ ਆ ਟੀਮ ਆ ਉਹ ਜਾਂਚ ਕਰੇਗੀ। ਪਰ ਹਰਿਆਣਾ ਸਰਕਾਰ ਨੇ ਵੀ ਕਿਹਾ ਕਿ ਜਦੋਂ ਤੱਕ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਸਾਡੇ ਕੋਲ ਨਹੀਂ ਆ ਜਾਂਦੀ, ਉਸ ਸਮੇਂ ਤੱਕ ਜਿਹੜੀ ਹੈਗੀ SIT ਹੈਗੀ ਆ ਉਸ ਦਾ ਗਠਨ ਨਾ ਕੀਤਾ ਜਾਵੇ। ਤਾਂ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਹ ਹੁਕਮ ਦਿੱਤੇ ਹੈਗੇ ਨੇ ਕਿ ਇਸ ਮਾਮਲੇ ਦੀ ਤਿੰਨ ਮੈਂਬਰੀ ਜਿਹੜੀ ਕਮੇਟੀ ਹੈਗੀ ਆ ਉਹ ਜਾਂਚ ਕਰੇਗੀ, ਜਿਸ ਦੀ ਅਗਵਾਈ ਇੱਕ ਸਾਬਕਾ ਜੱਜ ਕਰੇਗਾ। ਤੇ ਅੱਜ ਸ਼ਾਮ 4 ਵਜੇ ਤੱਕ ਪੰਜਾਬ ਹਰਿਆਣਾ ਹਾਈ ਕੋਰਟ ਜਿਹੜੀ ਹੈਗੀ ਆ ਉਹ ਇੱਕ ਸਾਬਕਾ ਜੱਜ ਦਾ ਨਾਮ ਦੇਵੇਗੀ ਤੇ ਬਾਕੀ ਜਿਹੜੇ ਦੋ ਮੈਂਬਰ ਹੋਣਗੇ ਉਹ ਪੰਜਾਬ ਤੋਂ ਇੱਕ ADGP rank ਦਾ ਅਫਸਰ ਹੋਵੇਗਾ ਤੇ ਉਧਰੋਂ ਹਰਿਆਣਾ ਤੋਂ ਵੀ ਇੱਕ ADGP rank ਦਾ ਜਿਹੜਾ ਅਧਿਕਾਰੀ ਹੋਵੇਗਾ, ਉਹ ਇਸ ਦੇ ਵਿੱਚ ਸ਼ਾਮਲ ਹੋਣਗੇ। ਤੇ ਅੱਗੇ ਦੀ ਜਿਹੜੀ ਹੈਗੀ ਆ ਉਹ ਕਿਸ ਤਰ੍ਹਾਂ ਮੌਤ ਹੁੰਦੀ ਆ, ਕਿ ਜਿਹੜਾ ਖੇਤਰ ਪੈਂਦਾ ਉਹ ਬਾਕੀ ਪਾਤੜਾਂ ਥਾਣੇ 'ਚ ਜਾਂ ਜਿੱਥੇ ਜਿੱਥੇ ਵੀ ਪੈਂਦਾ ਜਾਂ ਜੀਂਦ ਦੇ ਥਾਣੇ ਦੇ ਵਿੱਚ ਪੈਂਦਾ, ਤਾਂ ਉਹ ਸਾਰੀ ਜਿਹੜੀ ਹੈਗੀ ਆ ਕਾਰਵਾਈ ਜਾਂ ਜਿਹੜੀ ਜਾਂਚ ਹੈਗੀ ਆ ਹੁਣ ਅੱਗੇ ਜਿਹੜੀ ਹੈਗੀ ਆ ਇਹ ਕਮੇਟੀ ਕਰੇਗੀ, ਜਿਹੜੀ ਕਿ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਿਫਾਰਸ਼ ਕੀਤੀ ਹੈ ਕਿ ਇਹ ਕਮੇਟੀ ਬਣੇਗੀ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਜਾਂਚ ਕੀਤੀ ਜਾਵੇਗੀ।